ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਅੱਜ ਦੇ ਵਲੋਗ 'ਚ। ਪਿੰਡ ਗੁੱਲਰ ਵਾਲੇ ਚੱਲ ਰਹੀ ਹੈ ਕ੍ਰਿਕਟ ਦੀ ਟੂਰਨਾਮੈਂਟ। ਨੇੜੇ ਨੇੜੇ ਪਿੰਡਾਂ ਦੇ ਬਹੁਤ ਸਾਰੇ ਬਹੁਤ ਸਾਰੇ ਲੋਕ ਟੂਰਨਾਮੈਂਟ ਦੇਖਣ ਆਏ ਨੇ ਤੇ ਟੀਮਾਂ ਵੀ ਬਹੁਤ ਦੂਰ ਦੂਰ ਤੋਂ ਆਈਆਂ।
ਤਾਲਾ ਵੀ ਸਾਡੇ ਉਹਨਾਂ ਵੱਲੋਂ ਕਹਿੰਦੇ ਸਹਿਯੋਗ ਪੁੱਜਦੇ ਹੋਏ ਨੇ, ਉਹਨਾਂ ਦਾ ਵੀ ਕਹਿੰਦੇ ਬਹੁਤ ਵੱਡਾ ਧੰਨਵਾਦ ਹੈ। ਪਰ ਇਧਰਲੇ ਪਾਸੇ ਆਪਾਂ ਵੇਖਦੇ ਹਾਂ ਮੁੰਡਾ ਪਟਾਲ ਕਲਾਂ ਪਿੰਡ ਵਾਲਾ, ਪਟਾਲ ਖੁਰਦ, ਪਟਾਲ ਕਲਾਂ, ਲੇਰ ਕਲਾਂ, ਔਰ ਗੱਲਾਂ ਫਿਰ ਕਹਿੰਦੇ ਲਾੜ ਬੰਜਾਰੇ ਦੀਆਂ ਹੁੰਦੀਆਂ ਨੇ ਵੀਡੀਓ। ਉਹ ਇਲਾਕੇ ਦੇ ਵਿੱਚੋਂ ਕਹਿੰਦੇ ਮੁੰਡਾ ਚੱਲ ਕੇ ਆਇਆ ਹੈ, ਪਰ ਦੂਜੇ ਪਾਸੇ ਕਹਿੰਦੇ ਹਰਿਆਣੇ ਪੰਜਾਬ ਦੇ ਕਹਿੰਦੇ ਬਾਰਡਰ ਤੋਂ ਚੱਲ ਕੇ ਆਇਆ ਹੈ। ਇਹਦਾ ਬਾਹਮਣ ਵਾਲਾ ਪਿੰਡ ਹੈ। ਲੈ ਵੀ ਭਿੰਦਰ, ਜਦੋਂ ਉਧਰੋਂ ਕੋਈ ਸਾਧਨ ਦਾ ਤਾਂ ਵੀ ਤੁਹਾਡੇ ਨਾਕੇ ਤੇ ਚੈੱਕ ਹੁੰਦਾ ਹੈ, ਜਦੋਂ ਇਧਰੋਂ ਕੋਈ ਪੰਜਾਬ 'ਚ ਜਾਂਦਾ ਹੈ ਤੇ ਤਾਂ ਵੀ ਕਹਿੰਦੇ ਤੁਹਾਡੇ ਵਾਲੇ ਨਾਕੇ ਤੇ ਚੈੱਕ ਹੁੰਦਾ ਹੈ। ਇਹ ਕਰਦਾ ਸਾਰਿਆਂ ਨੂੰ ਕਹਿੰਦੇ ਚੱਕ ਲੈ ਵੀ ਜੀਤੀ, ਹੋ ਜਾ ਤਕੜਾ ਨੌਜਵਾਨਾ, ਆਓ ਕਹਿੰਦੇ ਹੋ ਜਾ ਤਕੜਾ। ਲਓ ਸਾਹਮਣੇ ਪੈ ਗਈ ਬਾਲ, ਬੱਲੇ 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 ਬੱਲੇ, ਮੁੰਡਾ ਬਾਹਮਣ ਵਾਲੀਆ, ਬਾਹਮਣ ਵਾਲੀਆ, ਬਾਹਮਣ ਵਾਲੀਆ, ਆਓ ਕਰ ਗਿਆ ਕਦੇ ਕਮਾਲ ਖੇਡ ਦੇ ਮੈਦਾਨ ਦੇ ਵਿੱਚ। ਔਰ ਬਲੌਗ ਵੀ ਜਿਹੜਾ ਬਣਾਇਆ ਜਾ ਰਿਹਾ ਸਾਡੇ ਭਰਾ ਵੱਲੋਂ ਇਸ ਟੂਰਨਾਮੈਂਟ ਦੀਆਂ ਕਹਿੰਦੇ ਯਾਦਾਂ ਆਪਣੇ ਕੈਮਰੇ ਦੇ ਵਿੱਚ ਸਾਡਾ ਵੀਰ ਆਓ ਕਹਿੰਦੇ ਕੈਦ ਕਰ ਰਿਹਾ ਹੈ ਤੇ ਵੱਡਾ ਧੰਨਵਾਦ ਹੈ। ਕਹਿੰਦਾ ਵੀ YouTube ਤੇ ਆਪਾਂ ਅਪਲੋਡ ਕਰ ਦੇਣਾ ਹੈ, ਪਰ ਪੈ ਗਈ ਬਾਲ ਤੇ ਖੇਡਿਆ ਸ਼ਾਟ ਔਰ ਇੱਕ ਇੱਕ ਦੇ ਕਹਿੰਦੇ ਵਾਧੇ ਹੋ ਗਏ। ਨਾਲ ਹੀ ਸਾਡੇ ਕੈਨੇਡਾ ਵਾਲੇ ਵੀਰ ਨੇ ਹਰਪਾਲ ਸਿੰਘ ਜੀ ਗਿੱਲ ਸਾਹਿਬ।
ਦੜੌਦੇ ਦੀ ਟੀਮ ਟਾਸ ਕਰੇ ਜੀ ਆ ਕੇ ਦੜੌਦਾ। ਸੁਨੀਲ ਭਾਈ ਭੇਜਿਓ ਇੱਕ ਬੰਦਾ। ਓਏ ਬਾਈ ਲਾ ਲਓ ਫੀਲਡਿੰਗ, ਬਹੁਤ ਟਾਈਮ ਹੋ ਗਿਆ। ਕੀ ਹੋ ਗਿਆ? ਸੁਣੋ ਯਾਰ ਪ੍ਰਧਾਨ ਜੀ ਦੀ। ਮੈਨੂੰ ਦੋ ਸੌ ਪਚਾਨਵੇਂ ਜੇ ਕਰੇਗਾ ਤਰੱਕੀ ਪੁੱਤ ਹੇਠ ਮਿਲੂਗੀ। ਡਾਈ ਹੱਟ ਫੈਨ ਆ ਮੂਸੇ ਵਾਲੇ ਦਾ, ਚਰਚੇ ਹੁੰਦੇ ਆ ਵੱਡੇ। ਅੱਕਾਂ ਵਾਲੀ ਦਾ ਕਹਿੰਦੇ ਪ੍ਰਿੰਸ ਵੱਡਾ ਮਾਣ ਕਰਦਾ ਇਹਨਾਂ ਖਿਡਾਰੀਆਂ ਦੇ ਤੇ ਬੜਾ ਪਿਆਰ ਆ ਮੇਰੇ ਵੀਰੋ ਵੱਡੇ ਵੱਡੇ ਖਿਡਾਰੀਆਂ ਦੇ ਨਾਲ। ਮੰਗੂ ਬਈ ਪੁੱਜਿਆ ਹੋਇਆ ਹੈ ਅੱਕਾਂ ਵਾਲੀ ਵਾਲਾ, ਬਹੁਤ ਵੱਡਾ ਧੰਨਵਾਦ ਹੈ ਮੇਰੇ ਵੀਰ।
ਐਨ ਗੱਲਾਂ ਬਾਤਾਂ ਟਿਕਾਣੇ ਲੈ ਵੀ ਦੱਸ ਦੋ ਕਿੰਨੇ ਹੋ ਗਏ? ਅਠਵੰਜਾ ਬਣ ਗਏ, ਦੋ ਘੱਟ ਤੇ ਸੱਠ ਬਣ ਗਏ, ਪੰਜਾਹ ਕਹਿੰਦੇ ਅੱਠ ਬਣ ਗਿਆ। ਆਓ ਗੱਲਾਂ ਟਿਕਾਣੇ ਲੱਗੀਆਂ, ਚਾਰ ਓਵਰ ਸਮਾਪਤ ਹੈ।
ਦੇ ਵਿੱਚ ਇੱਕ ਦਿਨ ਦਾ ਔਰ ਵੱਡਾ ਮੇਲਾ ਖੇਡਿਆ ਗਿਆ ਹੈ। ਅੱਜ ਭੀਖੀ ਦੇ ਵਿੱਚ ਵੀ ਮੇਲਾ ਕਦੇ ਚੱਲ ਪਿਆ ਹੈ, ਅੱਜ ਜੱਸੀ ਬਾਗ ਦੇ ਵਿੱਚ ਵੀ ਮੇਲਾ ਕਦੇ ਖੇਡਿਆ ਜਾ ਰਿਹਾ ਹੈ। ਬੜੇ ਮੇਲੇ ਕਦੇ ਖੇਡੇ ਜਾ ਰਹੇ ਮੇਰੇ ਵੀਰੋ। ਪਰ ਪੈ ਗਈ ਬਾਲ, ਆਓ ਬੱਲਾ।
ਮੇਰੇ ਵੀਰੋ, ਪਹਿਲਾ ਓਵਰ ਜਿਹੜਾ ਹੋਵੇਗਾ ਉਹ ਪਿੰਡ ਵਾਲਾ ਪਾਵੇਗਾ, ਉਸ ਤੋਂ ਬਾਅਦ ਦੂਜਾ ਓਵਰ ਬਾਹਰ ਵਾਲਾ ਉਹ ਪਾ ਸਕਦਾ ਹੈ। ਮੇਰੇ ਵੀਰੋ, ਇਹ ਵੀ ਗੱਲਾਂ ਜਿਹੜੀਆਂ ਨੋਟ ਕਰ ਲੈਣਗੇ ਸਾਰੇ ਟੀਮਾਂ ਦੇ ਖਿਡਾਰੀ ਸਾਹਮਣੇ ਦੀ ਵੀ। ਮੇਰੀ ਬੇਨਤੀ ਹੈ, ਪੂਨਾ ਕਿਉਂ ਨਹੀਂ ਆ ਰਹੀ? ਪੰਜ ਸਕੋਰਾਂ ਦੀ ਪਲੈਂਟੀ ਹੈ ਜੀ, ਪੂਨਾ ਨੋਟ ਕਰੇ ਲੈ ਵੀ ਸਕੋਰ ਵਾਲੇ ਆ, ਪੰਜ ਸਕੋਰਾਂ ਦੀ ਪਲੈਂਟੀ ਹੈ ਪੂਨੇ ਦੀ ਟੀਮ ਨੂੰ। ਹੁਣ ਪ੍ਰਬੰਧਕ ਕਹਿੰਦੇ ਨੇ ਪੰਜ ਮਿੰਟ ਹੋਰ ਨਹੀਂ ਆਉਂਦੀ ਤੇ ਟੀਮ ਜਿਹੜੀ ਕਰ।
ਉਧਰ ਕਹਿੰਦੇ ਰੋਬਿਨ ਧੂਰ ਸਾਡਾ ਵੀਰ ਹੈ, ਜਿਹਦਾ ਕਹਿੰਦੇ ਅੱਕਾਂ ਵਾਲੀ ਪਿੰਡ ਹੈ, ਜਿਹਨੇ ਬਾਲੀਵੁੱਡ ਤੱਕ ਆਪਣੀ ਐਕਟਿੰਗ ਦੇ ਨਾਲ ਕਹਿੰਦੇ ਬਾਕਮਾਲ ਨਾਮ ਜਿਹੜਾ ਕਮਾਇਆ ਹੈ, ਰੋਬਿਨ ਧੂਰ ਸਾਡਾ ਵੀਰ। ਔਰ ਉਹਨਾਂ ਨੇ ਹੁਣ ਕਹਿੰਦੇ ਆਪਣੀ ਮਿਹਨਤ ਦੇ ਨਾਲ ਇੱਕ ਬਹੁਤ ਵਧੀਆ ਪੰਜਾਬੀ ਵੈਬ ਸੀਰੀਜ਼ ਜਿਹੜੀ ਕਹਿੰਦੇ ਰਿਲੀਜ਼ ਕੀਤੀ ਹੈ। ਅੱਜ ਹੀ ਇਹਦਾ ਪਹਿਲਾ ਐਪੀਸੋਡ ਜਿਹੜਾ ਰਿਲੀਜ਼ ਹੋ ਜਾਏਗਾ, ਨਿਜ਼ਾਮ ਦਾ ਸਿਸਟਮ। ਰੋਬਿਨ ਧੂਰ ਸਾਡਾ ਵੀਰ, ਇਹਦੇ ਵੱਲੋਂ ਕਹਿੰਦੇ ਫਿਲਮਾਈ ਗਈ ਹੈ। ਵੈਬ ਸੀਰੀਜ਼ ਤੇ ਮੇਨ ਕਰੈਕਟਰ ਵੀ ਹੈ ਸਾਡਾ ਵੀਰ। ਮੈਂ ਦੱਸਿਆ ਵੀ ਪਹਿਲਾਂ ਬਾਲੀਵੁੱਡ ਤੱਕ ਵੀ ਮਾਰ ਕੀਤੀ ਹੈ ਸਾਡੇ ਕਹਿੰਦੇ ਰੋਬਿਨ ਧੂਰ ਨੇ। ਔਰ ਨਿਜ਼ਾਮ ਦਾ ਸਿਸਟਮ ਦਾ ਪਹਿਲਾ ਐਪੀਸੋਡ ਅੱਜ ਆ ਰਿਹਾ ਹੈ ਤੇ ਨੁਤਫਾ ਪ੍ਰੋਡਕਸ਼ਨ YouTube ਦੇ ਉੱਪਰ ਚੈਨਲ ਹੈ ਸਾਡੇ ਵੀਰਾਂ ਦਾ, ਉਹ ਚੈਨਲ ਦੇ ਉੱਪਰ ਜਰੂਰ ਸਾਰੇ ਵੀਰਾਂ ਨੇ ਇੱਕ ਵਾਰੀ ਵਿਜ਼ਿਟ ਕਰਕੇ ਜਿਹੜਾ ਔਰ ਫੀਡਬੈਕ ਦੇਣਾ ਹੈ। ਕੋਈ ਕਮੀ ਪੇਸ਼ੀ ਰਹੀ ਹੈ, ਕਿੰਨਾ ਕੁ ਵਧੀਆ ਕੰਮ ਲੱਗਿਆ ਤੇ ਜਰੂਰ ਸਾਡੇ ਭਰਾ ਨੂੰ ਕਮੈਂਟ ਕਰਕੇ ਦੱਸਣਾ ਹੈ। ਆਪਣੇ ਇਲਾਕੇ ਦਾ ਭਰਾ ਹੈ, ਇਲਾਕੇ ਨੂੰ ਪਹਿਲਾਂ ਪਹਿਲ ਕਰਨੀ ਚਾਹੀਦੀ ਹੈ, ਇਲਾਕੇ ਦਾ ਸਤਿਕਾਰ ਕਰਨਾ ਚਾਹੀਦਾ ਹੈ, ਇਲਾਕੇ ਨੂੰ ਪਹਿਲ ਕਰਨੀ ਚਾਹੀਦੀ ਹੈ, ਇਲਾਕੇ ਦੀ ਸਪੋਰਟ ਕਰਨੀ ਚਾਹੀਦੀ ਹੈ। ਜੇ ਰੋਬਿਨ ਧੂਰ ਸਾਡੇ ਵੀਰ ਨੂੰ ਆਪਾਂ ਅੱਜ ਸਪੋਰਟ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇਲਾਕੇ ਦਾ ਨਾਮ ਵੈਸੇ ਹੀ ਰੋਸ਼ਨ ਹੋ ਜਾਣਾ ਹੈ। ਇੱਕ ਵਾਰੀ ਜ਼ਰੂਰ ਸਾਰੇ ਵੀਰਾਂ ਨੇ ਨੁਤਪਾ ਪ੍ਰੋਡਕਸ਼ਨ YouTube ਦੇ ਉੱਪਰ ਜਾ ਕੇ ਔਰ ਇਹ ਵੈਬ ਸੀਰੀਜ਼ ਐਨ ਦੇਖਣੀ ਹੈ ਤੇ ਚੈਨਲ ਵੀ ਜਿਹੜਾ ਸਬਸਕ੍ਰਾਈਬ ਕਰਨਾ ਹੈ ਤੇ ਵੱਧ ਤੋਂ ਵੱਧ ਸਪੋਰਟ ਕਰਨੀ ਹੈ ਸਾਡੇ ਭਰਾ ਨੂੰ। ਹਾਂ, Prince Toor ਸਾਡਾ ਵੀਰ ਹੈ ਤੇ ਪਵਨ ਭੂਨਾ, ਸ਼ਕਤੀ ਭੂਨਾ ਜੀ ਇੱਕ ਵਾਰੀ ਸਰਬੀ ਝਾੜ ਨਾਲ ਸੰਪਰਕ ਬਣਾ ਲੈਣ। ਰਤੀਆ ਦੀ ਟੀਮ ਆ।
ਕਿਆ ਬਾਤ ਹੈ! ਲੈ ਵੀ ਬਬਲੂ, ਹੁਣ ਪੁੱਛਣ ਜਾਂ ਦੱਸਣ ਦੀ ਲੋੜ ਨਹੀਂ, ਦੂਰੋਂ ਹੀ ਪਤਾ ਲੱਗ ਜਾਂਦਾ ਵੀ ਸਨਮਾਨ ਪ੍ਰਾਪਤ ਕਰ ਸਾਡੇ ਕਮਲਦੀਪ ਸਿੰਘ ਸਰਪੰਚ ਸਾਹਿਬ ਤੇ ਕਾਬੂ ਕੋਲ ਇਹ ਖਿਡਾਰੀਆਂ ਦੇ ਸਨਮਾਨ ਕਰਨਗੇ।
ਹਾਂਜੀ ਦੋਸਤੋ, ਇਹੋ ਜਿਹੀਆਂ ਟੂਰਨਾਮੈਂਟਾਂ ਸਾਡੇ ਪਿੰਡਾਂ ਦੀਆਂ ਰੂਹ ਨੇ।
ਆਜੋ ਵੀ ਭਰਾ
ਇਹ ਆਪਣੇ ਜਵਾਕਾਂ ਨੂੰ ਇਕੱਠਾ ਕਰਦੀਆਂ ਤੇ ਜਿਹੜੇ ਆਪਣੇ ਪਿੰਡਾਂ 'ਚ ਨਵਾਂ ਟੈਲੈਂਟ ਹੁੰਦਾ ਉਹਨਾਂ ਨੂੰ ਸਾਹਮਣੇ ਲੈ ਕੇ ਆਉਂਦੀਆਂ।
ਮੈਂ ਕਹਿੰਦੇ ਕਹਿਣ ਤੋਂ ਡਰ ਲੱਗਦਾ ਇਹ ਲੱਗ ਜਾਂਦਾ ਕਲਾ। ਇੱਕ ਨੇ ਕਿਹਾ ਸੀ ਕਬੱਡੀ ਦੀ ਜਿੱਤੀ, ਉਸ ਤੋਂ ਬਾਅਦ ਥੋੜਾ ਜਿਹਾ ਐ ਕਿ ਕਹਿਣਾ ਪੈਂਦਾ ਤੇ ਕਹਿ ਵੀ ਸੂਆ ਕੱਪ ਜਿਹੜਾ ਫੇਰ ਕੰਮ ਭਾਗੋ।
ਆਪਣੀ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਹੁੰਦੀ ਹੈ। ਉਮੀਦ ਕਰਦੇ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਊਗੀ।
ਆਹ ਹੁਣ ਢਾਲ ਦਾ ਵੀ ਜਿਹੜਾ ਸਨਮਾਨ ਆ, ਉਹ ਵਾਲਪੇਪਰ ਦੇ ਨਾਲ ਕੀਤਾ ਜਾ ਰਿਹਾ ਹੈ।
ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।